ਨੇ ਕਾਲਿੰਗ ਦਿੱਤੀ ਆ, ਉਹ ਕੋਈ ਗੁਨਾਹ ਕਰਨ ਜਾ ਰਹੇ?
ਆਪਾਂ ਤਾਂ ਹਰਿਆਣੇ ਦਿੱਲੀ ਵਾਲੇ ਦੇ ਤੋੜੀਆਂ ਨੇ, ਇਹ ਤਾਂ ਫਿਰ ਪੰਜਾਬ ਦੀਆਂ ਨੇ।
ਇਹ ਗੱਲ ਵੱਖਰੀ ਆ, ਤੋੜੀ ਅਸੀਂ ਕਦੇ ਤਾਂ ਅਸੀਂ ਆਪਣਾ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਹੈਗਾ।
ਬਿਲਕੁਲ ਜੀ।
ਗੱਲ ਕਹਿਣ ਦਾ ਭਾਵ ਆ ਵੀ ਜੇ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ, ਹਿੱਤਾਂ ਦੀ ਗੱਲ ਕਰਦੇ ਸੀ, ਪਾਣੀ ਬਚਾਉਣਾ।
ਬਿਲਕੁਲ ਜੀ।
ਕੈਂਸਰ ਸਾਡੇ ਇੱਥੇ ਤੀਜੇ ਘਰ 'ਚ ਇੱਕ ਬੰਦਾ ਮਰੀਜ਼ ਆ ਕੈਂਸਰ ਦਾ।
ਬਿਲਕੁਲ ਜੀ।
ਕਿਉਂ ਗੁਨਾਹ ਵਾ ਜੇ? ਇਹ ਕੰਮ ਸਰਕਾਰਾਂ ਦੇ ਨੇ, ਇਹ ਕਰਨੇ ਸਰਕਾਰਾਂ ਨੂੰ ਚਾਹੀਦੇ ਨੇ, ਕੰਮ ਪਬਲਿਕ ਨੂੰ ਕਰਨੇ ਪੈਂਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਬਾਬਾ ਜੀ ਬਰਗਰ ਵਾਲੇ, ਤੇ ਆਪਾਂ ਖੜੇ ਹਾਂ ਤਾਜਪੁਰ ਰੋਡ ਤੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹਨੇ ਬੇਅੰਤ ਸਿੰਘ ਵਾਲਾ ਕੰਮ, ਭਗਵੰਤ ਸਿੰਘ ਨੇ ਬੇਅੰਤ ਸਿੰਘ ਵਾਲਾ ਕੰਮ ਕਰਦਿਆਂ ਦੇਖ ਲਓ ਵੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਕੈਂਸਰ ਹੋ ਰਿਹਾ, ਜਿਹੜੇ ਪੰਜਾਬ ਦੇ ਲੋਕ ਤਬਾਹ ਹੋ ਰਹੇ ਨੇ, ਉਸ ਚੀਜ਼ ਨੂੰ ਰੋਕਣ ਲਈ ਜਿਹੜੇ ਨੌਜਵਾਨ ਆਣੇ ਸੀ, ਉਹਨਾਂ ਨੂੰ ਰੋਕਣ ਲਈ ਤੁਸੀਂ ਦੇਖੋ ਰੋਕਾਂ ਲਗਾ ਰੱਖੀਆਂ ਨੇ ਤੇ ਫੋਰਸਾਂ ਲਗਾ ਰੱਖੀਆਂ ਨੇ। ਨੌਜਵਾਨ ਇੱਥੇ ਇਕੱਠੇ ਹੋ ਰਹੇ ਆ, ਪਰ ਜਿਹੜੇ ਸਮਾਜ ਸੇਵੀ ਆ, ਸਮਾਜ ਸੇਵੀ ਕੋਈ ਵੀ ਨਹੀਂ ਨਜ਼ਰ ਆ ਰਿਹਾ। ਆਮ ਨੌਜਵਾਨ ਇੱਥੇ ਨਜ਼ਰ ਆ ਰਹੇ ਆ, ਪਰ ਸਮਾਜ ਸੇਵੀ ਜਿਹੜੇ ਨੇ ਉਹਨਾਂ ਚੋਂ ਕੋਈ ਵੀ ਨਜ਼ਰ ਨਹੀਂ ਆ ਰਿਹਾ। ਆਪਾਂ ਦੇਖ ਸਕਦੇ ਇੱਥੇ ਆਮ ਘਰਾਂ ਦੇ ਨੌਜਵਾਨ ਹੀ ਇਕੱਠੇ ਹੋਏ ਆ ਸਿਰਫ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਜੀ ਕਾ ਖਾਲਸਾ ਵਾਹਿਗੁਰੂ।
ਵੀਰ ਜੀ, ਸਮਾਜ ਸੇਵੀਆਂ ਦੇ ਵਿੱਚੋਂ ਕੋਈ ਵੀ ਨਜ਼ਰ ਨਹੀਂ ਆ ਰਿਹਾ, ਆਮ ਨੌਜਵਾਨ ਜਿਹੜੇ ਸਾਰੇ ਖੜੇ ਨੇ।
ਆਪਾਂ ਵੀ ਹੁਣੇ ਆਏ ਆ ਜੀ, ਪੂਰਾ ਪਤਾ ਨਹੀਂ ਹੈ।
ਤੇ ਅਸੀਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵੀਰ ਜੀ, ਪ੍ਰੋਗਰਾਮ ਦੇਣ ਵਾਲੇ ਜਿਹੜੇ ਇੱਥੇ ਆਏ ਹੋਏ ਆ?
ਆ ਜਾਣਗੇ ਜੀ।
ਆਉਣਗੇ ਜੀ ਉਹ।
ਯਾਰ ਰੋਕੇ ਹੋਏ ਨੇ। ਤੁਸੀਂ ਇਹ ਦੇਖੋ, ਤੁਸੀਂ ਦੂਸਰੇ ਤੀਸਰੇ ਬੰਦੇ ਹੋ ਜਿਹੜੇ ਇਹ ਸਵਾਲ ਕਰਦੇ ਵੀ ਜਿਨ੍ਹਾਂ ਨੇ ਪ੍ਰੋਗਰਾਮ ਦਿੱਤਾ।
ਨਹੀਂ ਨਹੀਂ, ਮੈਂ ਵੀ ਤੁਹਾਡੇ ਚੋਂ ਹੀ ਹਾਂ, ਮੈਂ ਵੀ ਇੱਥੇ ਆਇਆ।
ਤੁਹਾਨੂੰ ਇੱਕ ਮੈਂ ਇੱਕ ਬੇਨਤੀ ਤੁਹਾਨੂੰ ਦੱਸ ਦਵਾਂ, ਇਹ ਰੋਕਾ ਟੋਕਾ ਸਾਡੇ ਇੱਥੇ ਲਈ, ਸਾਡੇ ਲਈ ਨੇ ਰੋਕਾ ਟੋਕਾ।
ਸਭ ਤੋਂ ਪਹਿਲਾਂ ਮੈਂ ਰੋਕ ਦਿਖਾਈ ਹੈ। ਨਹੀਂ ਨਹੀਂ, ਆਪਾਂ ਉੱਥੇ ਸ਼ੰਭੂ ਵੀ ਤੋੜੀਆਂ ਹੀ ਨੇ।
ਦੇਖੋ, ਅਸੀਂ ਕੋਈ ਜਿਨ੍ਹਾਂ ਨੇ ਕਾਲਿੰਗ ਦਿੱਤੀ ਆ, ਉਹ ਕੋਈ ਗੁਨਾਹ ਕਰਨ ਜਾ ਰਹੇ ਨੇ?
ਜੇ ਆਪਾਂ ਤਾਂ ਹਰਿਆਣੇ ਦਿੱਲੀ ਵਾਲੇ ਦੇ ਤੋੜੀਆਂ ਨੇ, ਇਹ ਤਾਂ ਫਿਰ ਪੰਜਾਬ ਦੀਆਂ ਨੇ।
ਇਹ ਗੱਲ ਵੱਖਰੀ ਆ, ਤੋੜੀ ਅਸੀਂ ਕਦੇ ਤਾਂ ਅਸੀਂ ਆਪਣਾ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਹੈਗਾ।
ਬਿਲਕੁਲ ਜੀ।
ਗੱਲ ਕਹਿਣ ਦਾ ਭਾਵ ਆ ਵੀ ਜੇ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ, ਹਿੱਤਾਂ ਦੀ ਗੱਲ ਕਰਦੇ ਸੀ, ਪਾਣੀ ਬਚਾਉਣਾ।
ਬਿਲਕੁਲ ਜੀ।
ਕੈਂਸਰ ਸਾਡੇ ਇੱਥੇ ਤੀਜੇ ਘਰ 'ਚ ਇੱਕ ਬੰਦਾ ਮਰੀਜ਼ ਆ ਕੈਂਸਰ ਦਾ।
ਬਿਲਕੁਲ ਜੀ।
ਕਿਉਂ ਗੁਨਾਹ ਵਾ ਜੇ? ਇਹ ਕੰਮ ਸਰਕਾਰਾਂ ਦੇ ਨੇ, ਇਹ ਕਰਨੇ ਸਰਕਾਰਾਂ ਨੂੰ ਚਾਹੀਦੇ ਨੇ, ਕੰਮ ਪਬਲਿਕ ਨੂੰ ਕਰਨੇ ਪੈਂਦੇ ਨੇ। ਸਮਾਜ ਸੇਵੀਆਂ ਨੇ ਠੇਕਾ ਲਿਆ ਇਹ ਕੰਮਾਂ ਦਾ?
ਮੇਰੀ ਗੱਲ ਸੁਣੋ ਜੀ।
ਫਿਰ ਉਹ ਜਿਹੜਾ ਭਈਆ ਇੰਨੀ ਉੱਥੇ ਬੈਠਾ ਟੈਂਟ ਲਾ ਕੇ, ਉਹ ਕਿਵੇਂ ਪਹੁੰਚ ਗਿਆ?
ਕਦੇ ਆਪਾਂ ਮੁਗਲਾਂ ਦੇ ਖਿਲਾਫ ਲੜੇ ਆ, ਕਦੇ ਅੰਗਰੇਜ਼ਾਂ ਦੇ ਖਿਲਾਫ ਲੜੇ ਆ, ਅੱਜ ਸਾਨੂੰ ਇਹਨਾਂ ਦੇ ਖਿਲਾਫ ਵੀ ਲੜਨਾ ਪੈ ਰਿਹਾ। ਇਹ ਲੜਨਾ ਸਾਡਾ ਸਿੱਖਾਂ ਦਾ ਹੀ ਕੰਮ ਹੈ, ਪੰਜਾਬੀਆਂ ਦਾ ਕੰਮ ਹੈ।
ਇਹ ਸਰਕਾਰਾਂ ਦੀਆਂ ਨਲਾਇਕੀਆਂ ਨੇ, ਚਾਹੇ ਕੋਈ ਵੀ ਸਰਕਾਰ ਆ, ਚਾਹੇ ਉਹ ਸੈਂਟਰ ਦੀ ਆ, ਚਾਹੇ ਪੰਜਾਬ ਦੀ।
ਪਰ ਭਾਈ ਸਾਹਿਬ ਜੀ, ਮੇਰੀ ਇਹ ਬੇਨਤੀ ਸੀ ਕਿ ਜਿਹੜੇ ਸਾਡੇ ਵੱਡੇ ਆਗੂ, ਜਿਹੜੇ ਸਮਾਜ ਸੇਵੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਦਿੱਤਾ, ਉਹਨਾਂ ਨੂੰ ਇੱਥੇ ਪਹਿਲੇ ਪਹੁੰਚਣਾ ਚਾਹੀਦਾ ਸੀ ਕਿ ਨਹੀਂ?
ਦੇਖੋ ਕਿੰਨਾ ਲਾਈਵ ਹੋਇਆ ਤੁਸੀਂ ਲਾਈਵ
ਆਗੂਆਂ ਦੇ ਪਤਾ ਕਿੰਨੀ ਹੁੰਦੀ ਆ।
ਭਾਜੀ, ਉਹਨਾਂ ਨੂੰ ਪਹਿਲੇ ਗਾਇਬ ਹੋਣਾ ਚਾਹੀਦਾ ਸੀ, ਅੱਗੇ ਅੱਗੇ ਪਿੱਛੇ ਹੋਣਾ ਚਾਹੀਦਾ ਸੀਗਾ।
ਦੇਖੋ। ਕਿੱਥੇ ਹੋ ਜਾਣਾ ਚਾਹੀਦਾ? ਸਰਕਾਰਾਂ ਤੋਂ ਕੋਈ ਬਚ ਸਕਿਆ? ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ?
ਭਾਈ, ਜਦੋਂ ਸੰਘਰਸ਼ ਲੜਨੇ ਹੋਣ ਤਾਂ ਪਹਿਲੇ ਆਪਣੇ ਆਪ ਨੂੰ ਸੁਖੇ ਰੱਖਣਾ ਪੈਂਦਾ।
ਕੀ ਕਰਦੇ, ਕੱਲਾ ਕੇ ਕਰ ਲੂਗਾ? ਲਾਮਬੰਦ ਤਾਂ ਫੌਜ ਤਾਂ ਐਵੇਂ ਹੀ ਚੱਲਦੀ ਆ, ਲੁਕ ਛਿਪ ਕੇ ਜ਼ਾਤੋਂ ਤਰੀ ਤੋਂ ਰੋਣਾ। ਐਦਾਂ ਖੜੇ ਚਿੱਟੇ ਨੇ ਕਿ ਹੁਣ ਵੀ ਖੜੇ ਆ।
ਚਲੋ, ਗੱਲ ਇਹ ਹੈ ਵੀ ਆ ਜਿਹੜੇ ਨੌਜਵਾਨ ਖੜੇ ਨੇ, ਗੱਲ ਇਹ ਵੀ ਜਿਹੜੇ
ਫੇਰ ਤੁਸੀਂ ਕਹੋ ਵੀ ਗੁਨਾਹ ਕਰਦੇ। ਪੰਜਾਬ ਦਾ ਪਾਣੀ ਬਚਾਉਣਾ, ਤੁਸੀਂ ਵੀ ਪੀਣਾ, ਤੁਹਾਡੇ ਬੱਚਿਆਂ ਨੇ ਵੀ ਪੀਣਾ, ਅਸੀਂ ਵੀ ਪੀਣਾ।
ਗੱਲ ਇਹ ਵੀ ਜਿਹੜੇ ਆਹ ਖੜੇ ਨੇ ਸਾਰੇ ਸ਼ੇਰ ਨੇ।
ਫਿਰ ਮਰਨਗੇ।
ਜਿਹੜੇ ਆਹ ਖੜੇ ਨੇ ਜਿਹੜੇ ਖੜੇ ਨੇ ਸਾਰੇ ਸ਼ੇਰ ਨੇ, ਪਰ ਬਦਕਿਸਮਤੀ ਹੈ ਕਿ ਸ਼ੇਰਾਂ ਨੂੰ ਜਿਹੜੇ ਆ ਲੀਡ ਕਰਨ ਵਾਲੇ ਆ, ਉਹ ਜ਼ਿਆਦਾਤਰ ਵਿੱਚ ਖੋਤੇ ਨੇ। ਆਹ ਸ਼ੇਰਾਂ ਦੀ ਫੌਜ ਨੂੰ ਲੀਡ ਕਰਨ ਦੇ ਲਈ ਖੋਤੇ ਲੀਡਰ ਬਣ ਚੁੱਕੇ ਨੇ। ਇਹ ਜਿਹੜੀ ਗੱਲ ਹੈ ਮੰਨਣੀ ਪਊਗੀ, ਨੌਜਵਾਨਾਂ ਨੂੰ ਆਪ ਹੀ ਲੀਡਰ ਬਣਨਾ ਪਊਗਾ। ਨੌਜਵਾਨਾਂ ਨੂੰ ਚਾਹੀਦਾ ਕਿ ਗੁਰਬਾਣੀ ਤੋਂ ਸੇਧ ਲੈ ਕੇ ਸਤਿਗੁਰ ਆਗੂ ਜਾਣੀਐ ਬਾਂਹ ਪਕੜ ਅੰਧਲੇ ਉਝਾਰੇ ਦੇ ਮਹਾਂਵਾਕ ਅਨੁਸਾਰ, ਜਿਵੇਂ ਭਾਈ ਗੁਰਦਾਸ ਜੀ ਨੇ ਕਿਹਾ ਵੀ ਸਤਿਗੁਰ ਨੂੰ ਆਗੂ ਮੰਨ ਕੇ ਤੇ ਜੈਕਾਰੇ ਬੁਲਾ ਕੇ ਆਪਦਾ ਮੋਰਚਾ ਫਤਿਹ ਕਰੋ, ਤੇ ਸਾਨੂੰ ਉਹਨਾਂ ਲੀਡਰਾਂ ਨੂੰ ਛੱਡ ਦੇਣਾ ਚਾਹੀਦਾ।
ਉਹ ਦੇਖ,
ਕਿੱਥੋਂ ਚੱਲੀਏ ਬਾਬਾ ਜੀ, ਆਏ ਦੀ ਗੱਲ ਕਰਦੇ ਹੋ, ਰੋਕੇ ਹੋਏ ਨੇ ਉਹ ਸਾਰੇ ਜਾਂਦੇ ਨੇ।
ਉਹ ਰੋਕੇ ਨੇ ਆ ਕੱਢੇ ਹੋਏ ਥਾਣੇ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਜੀ, ਨੌਜਵਾਨਾਂ ਦੇ ਸਾਹਮਣੇ ਭਈਆ ਦੀਆਂ ਡਾਰਾਂ ਛੱਡ ਕੇ ਉਹਨਾਂ ਨੂੰ,
ਮਾਹੌਲ ਬਣਾਉਣਾ ਚਾਹੁੰਦੀ ਹੈ।
ਭਈਆ ਦੀਆਂ ਡਾਰਾਂ ਛੱਡ ਕੇ ਨੌਜਵਾਨਾਂ ਦੇ ਸਾਹਮਣੇ। ਤੇ
ਪਾਣੀ ਅਸੀਂ ਤਾਂ ਪਾਣੀ ਗੰਦਾ ਬਚਾਉਣਾ, ਅਸੀਂ ਨਹੀਂ ਟਿਕਣ ਦੇਣਾ ਇੱਥੇ।
ਹੈ ਸਾਨੂੰ ਉੱਥੇ ਰੱਖਿਆ ਹੋਇਆ ਹੈ।
ਜਦੋਂ ਸਾਡੇ
ਜਿਹੜੇ ਬੰਦੇ ਬਚਾਉਣਾ, ਇਹ ਸਾਡਾ ਪਾਣੀ ਗੰਦਲਾ ਕਰਨਾ ਇਹਨਾਂ ਨੇ।
ਭਾਜੀ ਸਾਡੇ ਸਿੰਘਾਂ ਦੇ ਜਦੋਂ ਫੌਜ ਤੋਂ ਤੁਰ ਪਈ ਨਾ, ਇਹ ਬੰਦੇ ਲੱਭਣੇ ਨਹੀਂ ਲੱਭਣੇ।
ਮਹਾਰਾਜ, ਗੱਲ ਗੱਲ ਤਾਂ ਇਹ,
ਇਹ ਜੀ ਵਾਕਈ ਇਹ ਗੱਲ ਹੈ ਕਿ ਵਾਕਈ ਅੰਨਾ ਕਾਨੂੰਨ ਹੈ। ਇੱਕ ਫਿਲਮ ਤਿਆਰ ਹੋਈ ਸੀ ਕਾਨੂੰਨ ਦੇ ਉੱਤੇ ਵੀ ਅੰਨਾ ਕਾਨੂੰਨ ਹੈ। ਅੱਜ ਉਹੀ ਵਾਕਈ ਅੰਨਾ ਕਾਨੂੰਨ ਹੈ, ਸਾਨੂੰ ਯਕੀਨ ਆ ਗਿਆ ਅੱਜ।
ਤੇ ਮੈਂ ਫਿਰ ਅੱਜ ਉਹੀ ਗੱਲ ਦੇ ਉੱਤੇ ਮੈਂ ਬਿਲਕੁਲ ਫਿਰ ਕਹਿੰਦਾ ਵਾਂ ਕਿ ਪੰਜਾਬ ਦੀ ਨੌਜਵਾਨੀ ਪੰਜਾਬ ਦੇ ਲਈ ਹਮੇਸ਼ਾ ਲੜਨ ਨੂੰ ਮਰਨ ਨੂੰ ਤਿਆਰ ਹੈ, ਪਰ ਗੱਲ ਆ ਕੇ ਮੁੱਕਦੀ ਹੈ ਵੀ ਜਿਨ੍ਹਾਂ ਨੂੰ ਅਸੀਂ ਲੀਡਰ ਮੰਨ ਲੈਂਦੇ ਆ, ਉਹ ਲੀਡਰ ਜਿਹੜੇ ਪਿਛਾਂਹ ਹਟ ਜਾਂਦੇ ਨੇ, ਪਰ ਨੌਜਵਾਨੀ ਆਪਣੇ ਸਟੈਂਡ ਦੇ ਉੱਤੇ ਖੜੀ ਹੈ।
ਨਾ ਕੋਈ ਨਹੀਂ ਹਟਦਾ, ਸਰਕਾਰ ਨਹੀਂ ਮੂਹਰੇ ਆਉਣ ਦੀ ਹੈਗੀ, ਤੁਸੀਂ ਕੀ ਕਰੋਗੇ?
ਮੇਰਾ ਵੀਰੇ ਕੌਮ ਨੂੰ ਹਰੇਕ ਹੀ ਲੀਡਰ ਆ ਮੇਰਾ ਵੀਰ।
ਕਿਸੇ ਗੱਲੋਂ ਪਿੱਛੇ ਨਹੀਂ ਹਟਾਂਗੇ।
ਜਦੋਂ ਗਰਜਾ ਸਿੰਘ
ਭਾਜੀ, ਜਦੋਂ ਤੁਸੀਂ ਇੱਥੇ ਖੜੇ ਹੋ, ਲੀਡਰ ਕਿਉਂ ਨਹੀਂ ਖੜਾ?
ਸਾਰੇ
ਕਿਉਂ ਲੀਡਰ ਨੂੰ ਹੋਣ ਦੇ ਤਾਂ ਆਉਣਾ
ਭਾਈ ਲੀਡਰ ਨੂੰ ਰੋਕੋ ਯਾਰ। ਲੀਡਰ ਦੇਖੋ, ਲੀਡਰ
ਜਦੋਂ ਆਪਾਂ ਇੱਥੇ ਪਹੁੰਚ ਗਏ, ਲੀਡਰ ਕਿਉਂ ਨਹੀਂ ਖੜਾ ਇੱਥੇ?
ਇਹ ਲੀਡਰ
ਉਹ ਸਾਡੀ
ਨਹੀਂ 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 ਨਹੀਂ,
ਮੇਰੀ ਇੱਕ ਬੇਨਤੀ ਆ ਮੇਰੇ ਵਿੱਚ,
ਸਾਨੂੰ ਕਿਹੜਾ ਪਤਾ ਜਾਣਦਾ, ਸਾਨੂੰ ਕਿਹੜਾ ਜਾਣਦਾ, ਮੈਨੂੰ ਕੋਈ ਜਾਣਦਾ ਤੈਨੂੰ ਕਿੱਥੋਂ ਆਇਆ?
ਲੀਡਰ ਰੋਕੇ ਹੋਏ ਨੇ, ਲੀਡਰ ਰੋਕੇ ਹੋਏ ਨੇ, ਲੀਡਰ ਲਾਮਬੰਦ ਨੇ, ਲੀਡਰ ਘਰੋਂ ਨਿਕਲ ਕੇ ਆ ਚੁੱਕੇ ਨੇ, ਉਹ ਤਾਂ ਰਾਤ ਦੇ ਨਜ਼ਰਬੰਦ ਕਰਨ।
ਲੀਡਰ ਤਾਂ ਰੋਕੇ ਹੋਏ।
ਦੇਖੋ, ਆਪਾਂ ਜਦੋਂ ਸਾਡੀ ਸਿੱਖ ਕੌਮ ਦੇ ਇੱਕ ਲਿਖਣਾ, ਜਦੋਂ ਬਹੁਤ ਮੁਗਲ ਰਾਜਿਆਂ ਵੱਲੋਂ ਮਾਰਾਂ ਮਾਰੀਆਂ ਗਈਆਂ ਤਾਂ ਗਰਜਾ ਸਿੰਘ, ਬੋਤਾ ਸਿੰਘ ਉੱਠ ਕੇ ਨਾਕਾ ਲਾ ਕੇ ਬੈਠ ਗਏ ਸੀਗੇ ਦੱਸਣ ਹਕੂਮਤ ਨੂੰ।
ਬਿਲਕੁਲ ਜੀ, ਬਿਲਕੁਲ।
ਸਾਨੂੰ ਲੀਡਰਾਂ ਤੇ ਅਸੀਂ ਇਹ ਨਹੀਂ ਦੇਖਣਾ, ਸਾਡਾ ਪ੍ਰੋਗਰਾਮ ਲਿਖਿਆ ਹੋਇਆ ਪ੍ਰੋਗਰਾਮ, ਅਸੀਂ ਉਹਨਾਂ ਦਾ ਇੰਤਜ਼ਾਰ ਕਰ
ਜਿਹੜੇ ਜਿਹੜੇ ਖੜੇ ਨੇ, ਜਿਹੜੇ ਹੁਣ ਵੀ ਜਿਹੜੇ ਇਹਨਾਂ ਲੋਕਾਂ ਤੋਂ ਨਾ ਡਰਦੇ ਆਏ, ਹੁਣ ਵੀ ਇੱਥੇ ਆ ਕੇ ਖੜੇ ਨੇ, ਇਹ ਸਾਰੇ ਬੋਤਾ ਸਿੰਘ ਗਰਜਾ ਸਿੰਘ ਹੀ ਨੇ।
ਪਾਣੀ ਲੀਡਰਾਂ ਨੇ ਵੀ ਪੀਣਾ ਤੇ ਅਸੀਂ ਵੀ ਪੀਣਾ, ਤੇ ਸਾਰਿਆਂ
ਪਰ ਮੈਂ ਫਿਰ ਕਹੂੰਗਾ ਭਾਜੀ ਕਿ ਲੀਡਰਾਂ ਨੂੰ ਇੱਥੇ ਹੋਣਾ ਚਾਹੀਦਾ ਵਾ ਤੇ ਲੀਡਰ
ਸਾਨੂੰ ਰੋਕਿਆ ਲੀਡਰ ਵੀ ਆ ਜਾਣਗੇ।
ਭਾਈ ਲੀਡਰ ਵੀ ਆ ਜਾਣਗੇ, ਆਪਾਂ ਲੀਡਰਾਂ ਦੀ ਗੱਲ ਹੈ ਨਹੀਂ, ਗੱਲ ਸਾਡੀ ਹੈ ਕਿ ਪਾਣੀ ਅਸੀਂ
ਕਿਹੜੇ ਕਿਹੜੇ ਲੀਡਰਾਂ ਨੂੰ ਮੰਗ ਰਹੇ ਹੋ?
ਭਾਈ ਜਿਨ੍ਹਾਂ ਨੇ ਸਾਨੂੰ ਇੱਥੇ ਸੱਦਿਆ
ਪੀਣਾ, ਲੀਡਰਾਂ ਨੇ ਵੀ ਪੀਣਾ, ਪਾਣੀ ਅਸੀਂ ਪੀਣਾ।
ਸੱਦਿਆ, ਉਹ ਰੋਕੇ ਹੋਏ ਨੇ ਵੇਰਕੇ ਕੋਲੇ।
ਭਾਜੀ।
ਉਹ ਪ੍ਰਸ਼ਾਸਨ ਦੇ ਖਾਲਸਾ ਜੀ ਸਾਰੇ ਆ ਜਾਣਗੇ, ਚਿੰਤਾ ਨਾ ਕਰੋ, ਸਾਰੇ ਲੀਡਰ ਆਉਣਗੇ, ਫਿਕਰ ਨਾ
ਸਾਰੇ ਆਣਗੇ, ਚਿੰਤਾ ਨਾ ਕਰੋ।
ਦੇਖੋ ਜੀ, ਅਸੀਂ ਸਰਕਾਰਾਂ ਬਣਾਈਆਂ, ਹੁਣ ਇਹ ਸਾਡੇ ਹੀ ਰਾਹ
ਕਰੋ ਤੁਸੀਂ, ਠੀਕ ਹੈ ਨਾ?
ਚਲੋ, ਇਹ ਸੀ ਨੌਜਵਾਨਾਂ ਦੀ ਇੱਕ ਝਲਕ ਜਿਹੜੇ ਕਿ ਆਪਣੇ ਪੰਜਾਬ ਦੇ ਲਈ,
ਟੁੱਟਣ ਡਏ ਨੇ ਅੱਜ। ਵੋਟਾਂ ਕਰਕੇ ਵੀ ਇਹਨਾਂ ਨੂੰ ਆਪਣੀ ਆਪਾਂ ਆਪ ਹੀ ਬਣਾ ਲੈਣੀ ਆ।
ਗੱਲ ਕਹਿਣ ਦਾ ਭਾਵ।
ਇਹ ਆਪਾਂ ਦੇਖ ਰਹੇ ਸੀ ਕਿ ਨੌਜਵਾਨਾਂ ਦੀ ਝਲਕ ਜਿਹੜੇ ਆਪਣੇ ਪੰਜਾਬ ਦੇ ਲਈ ਲੜਨ ਨੂੰ ਮਰਨ ਨੂੰ ਤਿਆਰ ਖੜੇ ਨੇ।
ਬਾਪੂ ਅਸੀਂ ਗੱਲਾਂ ਕਰਕੇ ਅਸੀਂ ਆਪਣੇ ਆਪ ਹੀ ਬਣਾਉਂਦੇ ਆ ਜੀ।
ਤੇ ਫਿਰ ਮਿਲਦੇ ਆ ਲੀਡਰ ਦੇ ਆਉਣ ਤੱਕ ਦੁਬਾਰਾ ਫਿਰ ਤੁਹਾਡੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੀਡੀਓ ਨੂੰ ਕਰਦੇ ਸ਼ੇਅਰ ਤੇ ਦੇਖਦੇ ਰਹੋ ਬਾਬਾ ਜੀ ਬਰਗਰ ਵਾਲੇ ਦਾ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।